ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ, ਮੋਗੇ ਜ਼ਿਲ੍ਹੇ ਦਾ ਪਿੰਡ ਆ ਖੋਸਾ ਕੋਟਲਾ। ਖੋਸੇ ਕੋਟਲੇ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ ਤੇ ਖੋਸੇ ਕੋਟਲੇ ਪਿੰਡ ਦਾ ਨਾਂ ਕਬੱਡੀ ਦੀ ਇੰਡਸਟਰੀ ਦੇ ਵਿੱਚ ਬਹੁਤ ਵੱਡਾ ਨਾਮ ਆ ਤੇ ਮਹਾਂਪੁਰਸ਼ਾਂ ਦਾ ਪਿੰਡ ਆ ਮਿੱਤਰੋ। ਇਸ ਪਿੰਡ ਦੇ ਅੱਗੇ ਵੀ ਸਿਰ ਝੁਕਦਾ ਵਾ, ਇਸ ਪਿੰਡ ਦੀ ਪ੍ਰਾਪਤੀ ਵੀ ਵੱਡੀਆਂ ਵੱਡੀਆਂ ਮੱਲਾਂ ਦੇ ਵਿੱਚ ਆ ਮਿੱਤਰੋ। ਜਿੱਧਰਲੇ ਪਾਸੇ ਮਰਜ਼ੀ ਝਾਕ ਲਿਓ ਤੁਸੀਂ, ਖੋਸਾ ਕੋਟਲਾ ਪਿੰਡ ਬੱਚੇ ਬੱਚੇ ਦੀ ਜ਼ੁਬਾਨ ਤੇ ਹੈ। ਅੱਜ ਆਪਾਂ ਬਾਈ ਜਿਸ ਵੀਰ ਦੇ ਕੋਲੇ ਆਏ ਆ, ਵਪਾਰ ਦਾ ਭਰਾ ਦਾ ਕੰਮ ਆ ਮਿੱਤਰੋ, ਤੇ ਆਪਾਂ ਜਾਨਵਰ ਹੈ ਗੁਰਬਚਨ, ਗੁਰਬਚਨ ਬਾਈ ਸਾਡਾ ਗੁਰਬਚਨ ਭੁੱਲ ਗਏ ਨਾ ਭਰਾਵੋ, 2-3 ਮਹੀਨੇ ਆਏ ਨਹੀਂ ਬਾਈ ਕੋਲੇ।
ਗੁਰਬਚਨ। ਗੁਰਬਚਨ।
ਗੁਰਬਚਨ ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ ਜੀ, ਵਧੀਆ ਵਧੀਆ, ਤੁਸੀਂ ਦੱਸੋ ਜੀ?
ਕੀ ਹਾਲ ਆ ਬਾਈ? ਸਿਹਤਾਂ ਠੀਕ ਠਾਕ ਆ?
ਹਾਂਜੀ ਹਾਂਜੀ, ਵਧੀਆ ਵਧੀਆ ਜੀ।
ਚਲੋ ਸ਼ੁਕਰ ਆ, ਚੜ੍ਹਦੀ ਕਲਾ ਜੀ ਸਾਰੇ।
ਚੜ੍ਹਦੀ ਕਲਾ ਜੀ।
ਅੱਜ ਫਿਰ ਝੋਟੀ ਲੈ ਜਾਂਦੀ 2 ਮਹੀਨੇ ਬਾਅਦ ਪਹਿਲੀ ਹੈ।
ਹਾਂਜੀ, ਦੋਵਾਂ ਮਹੀਨਿਆਂ ਬਾਅਦ ਪਹਿਲੀ ਜੀ।
ਅੱਛਾ ਐਂ ਦੱਸ ਵੀ ਕਿੰਨੇ ਦਿਨਾਂ ਦੀ ਸੂਈ ਹੈ ਸੱਜਣਾ ਇਹ?
ਇਹਨੂੰ ਸੂਈ ਨੂੰ ਵੀਰੇ 7ਵਾਂ 8ਵਾਂ ਦਿਨ ਹੀ ਅੱਜ ਝੋਟੀ ਨੂੰ, ਮਗਰ ਕੱਟੀ ਹੈ ਜੀ।
ਠੀਕ ਆ, ਮਗਰ ਕੱਟੀ ਆ।
ਹਾਂਜੀ।
ਚੋਣ ਚਾਣ ਕਿਵੇਂ ਲੱਗਾ ਵੀਰੇ?
ਚੋਣ ਚਾਣ ਵੀਰੇ ਓਕੇ ਆ, ਕਰਮ ਠੰਡੀ ਸੀਲ ਆ, ਵਧੀਆ, ਆਪਣਾ ਬੰਦਾ ਥੱਲੇ ਬੈਠਾ ਚੁੰਗੀ ਜਾਵੇ ਇਹਨੂੰ।
ਅੱਛਾ 9 ਕਿਲੋ ਦੁੱਧ ਆ ਹੈ।
ਹਾਂਜੀ ਕੀ ਵੀਰੇ, ਦੁੱਧ 10 ਹੀ ਹੋਊਗਾ, ਆਪਾਂ 9 ਕਿਲੋ ਦੀ ਅਗਲੇ ਨੂੰ ਗਾਰੰਟੀ ਦੇ ਦਾਂਗੇ।
ਠੀਕ ਆ ਵੀਰੇ, ਦੋ ਦੋ ਧਾਰਾਂ ਮਾਰ ਦਈਏ?
ਹਾਂਜੀ, ਆਹ ਕੱਟੀ ਛੱਡ ਕੇ ਮਾਰ ਦਿੰਨੇ ਜੀ।
ਹਾਂ ਮਾਰ ਦਿਓ ਮਾੜੀ ਕੱਟੀ ਛੱਡ ਕੇ। ਮੰਨ ਲਾ ਵੀ ਓਕੇ ਆ ਜਾਵਾਂ, ਕੋਈ ਇੱਥੇ ਆ ਕੇ ਮੁੜਦਾ ਤਾਂ ਨਹੀਂ?
ਨਾ ਨਾ ਵੀ ਥਣ ਕੋਲੋਂ ਆਏ ਵੀ ਦੀ ਆਪਣਾ ਤੂੰ ਆਪ ਬਹਿ ਕੇ ਮਾਰ ਦੇ, ਮਾਰ ਦੇ ਧਾਰਾਂ, ਕਰਮ ਵਾਲੀ ਹਿਲਦੀ ਨਹੀਂ।
ਠੀਕ ਆ ਬਾਈ, ਠੀਕ ਆ। ਲੈ ਵੀ ਮਿੱਤਰੋ, ਦੁੱਧ ਤੁਹਾਡੀ ਸੇਵਾ ਦਾ, ਤੁਸੀਂ ਆਪਦੀ ਵਾ ਕੇ ਤਸੱਲੀ ਕਰਨੀ ਆ, ਹਰ ਇੱਕ ਪੱਖ ਤੋਂ ਤੁਸੀਂ ਜਾਣਨਾ। ਮੈਂ ਤਾਂ ਤੁਹਾਨੂੰ ਵੀਡੀਓ ਦਿਖਾ ਦੇਣੀ ਤੇ ਵੀਡੀਓ ਦੇ ਵਿੱਚ ਝੋਟੀ ਦੀ ਚਵਾਈ ਦੀਆਂ ਦੋ ਦੋ ਧਾਰਾਂ। 5 ਮਿੰਟ ਮੈਂ ਆਇਆ, 5 ਮਿੰਟਾਂ 'ਚ ਜੋ ਕੁਝ ਮੈਨੂੰ ਦਿਸੂਗਾ, ਜੋ ਕੁਝ ਮੈਨੂੰ ਦਿਖਾਇਆ ਜਾਊਗਾ ਦਿਖਾ ਕੇ ਜਾਊਂਗਾ, ਕਿਉਂਕਿ ਪਸ਼ੂ ਦੇ ਬਾਰੇ ਜਾਣਨਾ ਹੋਵੇ ਤਾਂ 5-10 ਦਿਨ ਲੱਗ ਜਾਂਦੇ ਪਸ਼ੂਆਂ ਦੇ ਗੁਣਾਂ ਬਾਰੇ, ਕਿਉਂਕਿ ਪਸ਼ੂ ਆਪਦੀ ਤਕਨੀਕ। ਆ ਵੇਖੋ, ਆ ਦੀਪ ਬਹਿ ਚੱਲਿਆ ਥੱਲੇ ਬਈ, ਮਾਰਦੇ ਦੀਪ ਸਿੰਘ ਧਾਰਾ ਆਪਦੇ ਹੱਥ ਨਾਲ ਹੀ
ਮਾਰਦੇ ਮਾਰਦੇ ਯਾਰ, ਇਹ ਹਿਲਦੀ ਨਹੀਂ, ਇਹ ਨਹੀਂ ਕੈਮਰੇ ਕੋਲੋਂ ਡਰਦੀ ਐ।
ਲੈ ਆ ਵੇਖ ਲਓ ਬਈ, ਧਾਰ ਦੇ ਦੇ। ਹਾਂ ਨਹੀਂ ਠੀਕ ਹੈ, ਸੀਲ ਬਹੁਤਾ, ਦੀਪ ਹੀ ਆਪਣਾ ਬੈਠਾ ਹੋਇਆ ਬਈ, ਇਹਦਾ ਹੱਥ ਹੀ ਪਛਾਣ ਲਿਆ।
ਬੰਦਾ ਚੌਂਕਲੇ ਯਾਰ, ਜੇ ਹਿੱਲ ਜੇ ਝੋਟੀ ਮੈਂ ਹਨਾ।
ਨਹੀਂ ਠੀਕ ਹੈ ਯਾਰ, ਸਿਆਣੀ ਬਹੁਤ ਆ ਨਾ।
ਨਹੀਂ ਨਹੀਂ, ਹਿੱਲਣ ਹੁੱਲਣਾ ਦਾ ਬਾਕੀ ਥਣ ਥੁਣ ਬਹੁਤ ਸੋਹਣਾ ਕੱਢਿਆ ਝੋਟੀ ਨੇ।
ਉਂਝ ਵੀ ਸੋਹਣੀ ਆ ਬਈ ਝੋਟੀ, ਮੂੰਹ ਮੱਥੇ ਦੀ ਬੈਠੀ ਮਾਰੀ ਤੂੰ ਮਾਰੀ ਜੋੜ ਕੇ ਹੱਥਾਂ ਨਾਲ ਧਾਰਾ ਦੋ ਦੋ।
ਹਾਂ, ਸੰਭੀ ਪਲੀ ਆ।
ਆਹ ਹੁੰਦੀ ਆ ਚਵਾਈ ਬਾ, ਉਧਰ ਮਾਰ ਦੂਜੇ ਦੇ ਪੈਰਾਂ ਤੇ ਮਾਰਿਆ ਕਰ, ਪੈਰ ਤੇ ਵਪਾਰੀ ਪੈਰਾਂ ਤੇ ਮਾਰ ਦਿੰਦਾ। ਹਾਂ ਆਹ ਠੀਕ ਆ। ਕਿੰਨੇ ਦੀ ਬਾਈ?
ਮੁੱਲ ਤਾਂ ਬਈ ਜਿੰਨਾ ਕੋਈ ਮਰਜ਼ੀ ਕਰਾ ਲਵੇ,
ਦੇਣ ਵਾਲੀ ਗੱਲ ਦੱਸੀ।
ਮੈਂ ਨਾ 1.10 ਕਰ ਦਈਏ, 100 ਕਿਲੋਮੀਟਰ ਦੀ ਪਹੁੰਚ ਫ੍ਰੀ।
ਨਹੀਂ ਨਹੀਂ, ਮਾਣ ਤਾਣ ਨਾਲ ਦੇ ਝੋਟੀ।
ਕੋਈ ਨਾ, ਤੂੰ ਜਿਵੇਂ ਕਹੇਗਾ ਕਰ ਦਾਂਗੇ।
ਪਰ ਐਂ ਕਹਦੇ ਵੀ ਹਾਂ ਨਾ ਸਾਬੇ ਹਾਂ 68 ਡੱਪਾ
ਕੋਈ ਨਾ, ਜਿਵੇਂ ਤੂੰ ਕਹੇਗਾ ਕਰ ਦਾਂਗੇ।
ਬਸ ਤੂੰ ਹੀ ਕਹਦੇ, ਮੈਂ ਕੁਛ ਨਹੀਂ ਕਹਿੰਦਾ ਤੈਨੂੰ।
1.5, 100 ਕਿਲੋਮੀਟਰ ਦੀ ਪਹੁੰਚ ਕਰ ਦਾਂਗੇ।
1,05,000 ਦੇ।
ਹਾਂਜੀ।
ਠੀਕ ਆ ਬਾਈ ਫਿਰ ਤੋਰ।
ਕੋਈ ਆਪਾਂ ਮੁੱਲ ਕਿਉਂ ਆਪਾਂ ਨਾ ਬਾਹਲੀ ਭਕਾਈਏ ਤੇ ਕੀਤੀ ਨਾ ਕਰੀਏ।
ਨਹੀਂ ਬਸ ਠੀਕ ਸਿਆਣੀ ਕਿ ਤੋਰੀਂ ਮਾੜੀ ਜਿਹੀ ਹੁਣ ਕੱਢੀ ਬਾਹਰ। ਲੈ ਵੀ ਮਿੱਤਰੋ, 1,05,000 ਦੇ ਵਿੱਚ ਝੋਟੀ 9 ਲੀਟਰ ਵਾਲੀ ਕੱਟੀ, ਹਾਂ ਸੋਹਣੀ ਸੁਨੱਖੀ ਮਗਰ ਕੱਟੀ, ਸੀਲ ਠੰਡੀ, ਭਾਵੇਂ ਕੋਈ ਬੁੜੀ ਚੋਈ ਜਾਏ ਭਾਵੇਂ ਕੋਈ ਬੰਦਾ ਚੋਈ ਜਾਏ, ਕੋਈ ਨਿੰਦ ਵਿਚਾਰ ਨਹੀਂ ਕਰਮ ਵਾਲੀ ਨੂੰ, ਮੂੰਹ ਮੱਥੇ ਲੱਗਦੀ ਕੱਟੀ ਆ ਮਿੱਤਰੋ।
ਬਾਕੀ ਵੀਰੇ ਸੋਹਣੀ ਸੁਨੱਖੀ ਆ ਹਨਾ।
ਸਿਰਫ ਮਿਲ ਜੂਗੀ ਤੁਹਾਨੂੰ 1,05,000 ਦੇ ਵਿੱਚ 100 ਕਿਲੋਮੀਟਰ ਤੱਕ ਪਹੁੰਚ ਬਿਲਕੁਲ ਫ੍ਰੀ। ਤੇ ਆ ਲੈ ਭਾਵੇਂ ਵਿਹੜੇ 'ਚ ਬਹਿ ਕੇ ਚੋ ਲਓ ਬਾਈ।
ਬੜਾ ਯਾਰ ਇੱਥੇ ਬੈਠਾ ਬੰਦਾ ਲੈ,
ਆ ਐ ਫੋਟੋ ਖਿੱਚ ਲੈ, ਫੋਟੋ ਐ ਦੀਪ।
ਜਿੱਥੇ ਮਰਜੀ ਚੋ ਲਵੇ, ਆਏਂ ਨਹੀਂ ਇਹਨੂੰ ਕੋਈ ਰੋਲ।
ਹਾਂ ਠੀਕ ਆ ਬਾਈ, ਓਕੇ ਆ ਜਾਵਾ। ਹਾਂ ਹੋਰ ਪੁੱਤ ਕਿਵੇਂ ਫਿਰ? ਆ ਲਿਆ ਬਾਈ ਸਾਡਾ ਬਾਂਹ ਤੜਾਈ ਫਿਰਦਾ, ਪੁੱਛੇ ਕਿਵੇਂ ਤੜਾ ਲਈ ਬਾਈ? ਹੈਂ ਕਿੱਥੇ ਡਿੱਗ ਪਿਆ ਚੰਦਰਿਆ? ਸਟੰਟ ਵਾਲੇ ਕਰਦਾ ਇਹ ਬੰਦਾ ਬਾਈ, ਸਟੰਟ ਮੈਨ ਆ। ਕਾਹਦੇ ਕਰਦਾ, ਮੋਟਰਸਾਈਕਲ ਤੇ ਕਿ ਕਾਟੀਆਂ ਦੇ? ਨਾ ਜ਼ਿੰਦਗੀ ਨਾਲ ਖਿਲਵਾੜ ਨਾ ਕਰੋ ਗੱਭਰੂ, ਮਿਹਨਤ ਲਾਇਆ ਕਰੋ, ਤੜਕੇ ਉੱਠ ਕੇ ਭੱਜਿਆ ਕਰੋ, ਫੌਜ 'ਚ ਭਰਤੀ ਹੋ, ਪੁਲਿਸ ਵਾਲੇ ਬਣੋ, ਇਹੋ ਜਿਹੇ ਕੰਮ ਕਰੋ। ਆਹ ਵੇਖੋ ਬਾਈ, ਹਾਂ ਠੀਕ ਹੈ।
ਯਾਰ ਬੰਦਾ ਚੁੰਘ ਲਵੇ ਤਾਂ ਉਹ ਨਹੀਂ ਹਿਲਦੀ।
ਹਾਂ ਪਾ ਖਾ ਮੂੰਹ 'ਚ ਫਿਰ ਥਣ ਜੇ ਕਹਿੰਦਾ ਤੇਰਾ ਮਨ।
ਨਹੀਂ ਹਿਲਦੀ ਨਹੀਂ ਯਾਰ, ਸੀਲ ਦੀ ਗਾਰੰਟੀ ਆ।
ਬਸ ਠੀਕ ਹੈ ਬਾਈ, ਨੰਬਰ ਦੇ ਦੇ ਸਕਦੇ
ਨੰਬਰ ਬਾਈ 7889258862, 7889258862।
ਇੱਕ ਵਾਰੀ ਹੋਰ ਆਉ ਇਸ ਨੰਬਰ ਤੇ ਕਰ ਲਓ ਬਾਈ ਨਾਲ ਰਾਬਤਾ। ਕਿ ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।